ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ GURSEWAK RAMROUNI channel ਤੇ। ਅੱਜ ਮਿਲਦੇ ਆ, ਮੁੰਡੇ ਕਮਾਦ ਛਿੱਲਣ ਡਏ ਆ। ਗੱਲਾਂ ਜ਼ਿਆਦੀਆਂ, ਕੰਮ ਥੋੜਾ ਕਰਦੇ ਵੈਸੇ। ਵਾਹ ਬਈ ਵਾਹ, ਆਹ ਤੇ ਰੌਣਕ ਹੀ ਬੜੀ ਲੱਗੀ ਗੁਰੂਓ।
ਕਿਸੇ ਨੂੰ ਮੈਂ ਦੱਸ ਨਹੀਂ ਮਾਰੀ ਆ।
ਕੀ ਹਾਲ ਭਾਜੀ? ਹਾਲ ਚਾਲ ਤੇ ਮਿਲਾ ਲਿਆ ਕਰੋ। ਨਹੀਂ ਨਹੀਂ, ਮੈਂ ਉੱਥੇ ਕੀ ਕਰਨਾ। ਕੀ ਹਾਲ ਜੇ ਹੋਰ ਵੀਰ ਜੀ?
ਉਹ ਤਾਂ ਕਿਸਾਨੀ ਛੱਡ ਕੇ ਬਹਿ ਗਏ ਆ।
ਆਹੋ, ਐਵੇਂ ਜਾਣ ਕੇ ਹੀ ਗਏ।
ਉਹ ਤਾਂ ਪੁੱਛਦੇ ਲੋਕ ਭੁੱਖੇ ਮਰਦੇ ਆ।
ਹੈਡ ਕੋਲ।
ਹੈਡ ਕੋਲ, ਹੈਡ ਆਪਣਾ।
ਹੋਰ ਤਾਂ ਸਤਿ ਸ੍ਰੀ ਅਕਾਲ ਕਿ ਚਾਚਾ।
ਹੱਥ ਸਿੱਧੇ ਧਿਆਨ ਨਾਲ।
ਉਹ ਬੱਲੇ, ਆ ਵੇਖਿਆ ਈ।
ਇਹ ਗਾਹਕ ਮੇਰੇ ਕਿਸਾਨ ਹੋਣਾ ਆਪਣੇ। ਨਹੀਂ ਨਹੀਂ, ਨਹੀਂ, ਲਾਗੇ ਨਾ ਫੜਨਾ ਸਜੋ ਓਏ।
ਗੰਨਾ ਫੜ ਕੇ ਵਿਖਾ।
ਸਵੇਰ ਦਾ ਅਰਜਨ ਚਾਹੀਦੀ ਨਿਕਲ ਕੇ ਆਇਆ।
ਨਹੀਂ ਨਹੀਂ, ਕੋਈ ਨਹੀਂ। ਓਏ, ਆ ਕੀ ਰੱਖਿਆ ਜੇ ਓਏ?
ਆ ਗਿਆ ਅਗਲੇ ਬੰਨੇ। ਆਪਣਾ ਹੁਣ ਜੱਟਾਂ ਦੀ ਆਵਾ ਇਹ।
ਇਹ ਲੌਕੀ ਹੈ ਜੀ।
ਇਹ ਜੀ ਲੌਕੀ ਆ ਜੀ, ਇਹ ਆਪ ਦਾ ਹੀ ਕੰਮ ਕਰਦੇ ਨੇ।
ਇਹਦੇ ਨਾਲ ਮੈਨੂੰ ਜ਼ਿਆਦਾ ਲੰਗਰ ਚੱਲ ਸਕਦਾ ਅੱਧਾ ਦਿਨ, ਜਿੱਡੀ ਲੌਕੀ ਏ। ਹੋਰ ਵੀਰ ਜੀ?
ਵਧੀਆ, ਠੀਕ ਠਾਕ ਜੀ।
ਕਿਹਦਾ ਫੋਨ ਆ ਗਿਆ? ਦਿਖਾਓ ਮਾੜਾ ਜਿਹਾ।
ਇਹ ਅਗਰ
ਮੈਂ ਸ਼ਰਟ ਪਾੜ ਦੇਣੀ ਤੇ ਫੋਨ ਦਿਖਾ ਮੈਨੂੰ ਕਿਹਦਾ ਆ। ਮੇਰੀ ਗੱਲ ਕਰਾ ਮਾੜੀ ਜਿਹੀ ਨਾਲ। ਨਹੀਂ ਨਹੀਂ, ਮੈਂ ਤੇਰਾ ਬੋਝਾ ਪਾੜ ਦੇਣਾ।
ਮੈਂ ਦਾਤਰੀ।
ਦਾਤਰੀ ਮਾਰ, ਮਾਰ ਕੇ ਵਿਖਾ ਦਾਤਰੀ।
ਚਲ ਆ ਬੰਦ।
ਮੈਂ ਫੋਨ 'ਚ, ਮੈਂ ਵਲੌਗ 'ਚ ਜ਼ਿਕਰ ਕਰ ਦੇਣਾ ਈ, ਵੇਖ ਲਾ।
ਤੇ ਕਰਦੇ।
ਬੰਦਿਆਂ ਵਾਂਗੂ ਮੈਨੂੰ ਫੋਨ ਫੜਾ ਦੇ।
ਵੇਚਣ ਨੇ।
ਚੱਲ ਤੂੰ ਕਰਾ ਦੇ। ਸਮੈਕ ਨਹੀਂ ਵੇਚਣ ਦੇ। ਹੈਲੋ, ਤੇਰੇ ਸਤਿ ਸ਼੍ਰੀ ਅਕਾਲ। ਚੱਲ ਛੱਡ ਕਹਿਣਾ ਹੁਣ, ਸਤਿ ਸ਼੍ਰੀ ਅਕਾਲ ਬੜੀ ਵਧੀਆ ਬੁਲਾਈ ਉਹਨੇ, ਮੈਂ ਕੋਈ ਕਹਿਣਾ।
ਚੱਲ ਭੱਜ ਹੁਣ। ਹੈਲੋ।
ਆ ਜੀ, ਆ ਵੇਖੋ ਜੀ, ਗੱਲਾਂ ਕਰਦਾ ਜੇ।
ਕਿਸੇ ਦੇ ਧੀਆਂ ਭੈਣਾਂ ਨਾਲ।
ਧੀ ਭੈਣ ਦੀ ਗੱਲ ਥੋੜੀ ਹੁੰਦੀ। ਸੌਦੇ ਵਾਲੇ ਦਾ ਫੋਨ ਆਉਂਦਾ, ਮਿਸਤਰੀ ਦਾ। ਉਹ ਆਂਦਾ ਪਲੰਬਰ ਦਾ ਸਮਾਨ ਲਿਖਾ। ਕਦੋਂ ਦੇ ਲੱਗੇ ਜੇ ਓਏ? ਹੈਂ, ਕਦੋਂ ਦੇ?
3 ਕੁ ਵਜੇ ਤੋਂ ਪਹਿਲਾਂ ਤੇ ਲੱਗੇ ਆ, 2:30 ਤੇ ਲੱਗੇ ਆ।
ਤੇ ਇਹੋ ਕੀਤਾ ਜੀ ਉਹਨਾਂ ਦਾ? ਤੇ ਉਹ ਪਰਲਾ ਸੇਵਕ ਦਾ ਵਾ?
ਹੈਂ? ਹਾਂ, ਪਰਲਾ ਸੇਵਕ ਦਾ। ਗੰਨੇ ਚੈੱਕ ਕਰ।
ਬੰਦੇ ਜ਼ਿਆਦੇ ਆ ਤੇ ਥਾਂ ਥੋੜਾ।
ਹੈਂ?
ਕਿ ਬਥੇਰਾ ਥਾਂ।
ਪਰਲਾ ਸੇਵਕ ਕਾ ਛਿੱਲਦੀ ਹੁਣ। ਪਰਲਾ ਨਾ ਛਿੱਲ ਦਿੰਦੇ ਆ।
ਹਣਾ ਡੈਡੀ, ਆ ਮਸ਼ੀਨਾਂ ਲੱਗੀਆਂ ਉਧਰ, ਵਾੜ ਦੇਣੀਆਂ।
ਹੈਂ?
ਮੈਂ ਇਦਾਂ ਮਸ਼ੀਨਾਂ ਉਹ ਕਰ ਦੇਣੀਆਂ ਵਾ।
ਸੇਵਕਾਂ ਦਾ ਬੰਦੇ ਜ਼ਿਆਦੇ, ਕਮਾਦ ਥੋੜਾ ਵਾ, ਪਰੇ ਸੇਵਕ ਕਾ ਛਿੱਲ ਦਿੰਦੇ ਆ।
ਮੈਂ ਮਸ਼ੀਨਾਂ ਇਹ ਕਰ ਦੇਣੀਆਂ।
ਹੈਂ? ਇਹ ਕਿੱਥੋਂ ਕੱਢ ਕੇ ਲਿਆਉਣਾ ਈ?
ਹੈਂ?
ਇਹ ਕਿੱਥੋਂ ਲਿਆਉਣਾ ਕਢਾ ਕੇ?
ਇਹ ਉਹ ਫਤਿਹਗੜ੍ਹ ਚੂੜੀਆਂ ਆ।
ਆਹੋ, ਟਰਾਲਾ ਜੂਤਾ ਦਾ ਕਰਦਾ ਪਿਆ।
ਲੈ, ਟਰਾਲਾ ਇਹ ਫੇਰ।
ਤਾਂ ਵੀ।
ਓਏ ਡਾਕਟਰ, ਮੈਂ ਦੱਸ ਦਿੰਦਾ ਤੈਨੂੰ ਗੱਲ।
ਚੱਕ ਚੱਕ।
ਨਹੀਂ, ਇਹ ਆ ਉਹ ਜਾਣਾ ਗੱਗੂ ਬੂਏ ਜਿੱਥੇ ਆਪਣੀ ਲੋਖੇ ਦੀ ਕੁੜੀ ਆਈ।
ਅੱਛਾ ਅੱਛਾ, ਫ੍ਰੀ ਵਾਲਾ ਕੰਮ ਕਰਦੇ ਆ ਇਹ, ਫ੍ਰੀ ਵਾਲਾ ਕੰਮ।
ਤੂੰ ਦੱਸ ਨਾ ਤੂੰ ਅਗਲੇ ਬੰਨੇ।
ਉਹ ਦੱਸੀ ਦਾ ਨਹੀਂ ਹੁੰਦਾ ਕਿਸੇ ਨੂੰ।
ਆ ਪ੍ਰਾਹੁਣੇ ਕੋ ਜਾਣਾ ਫਿਰ ਕਢਾਉਣ ਕਿੱਥੇ ਗੁੜ।
ਤੂੰ ਕਰੀ ਖਾਦ ਪਾ ਗੋਡੀ ਦੇ ਦੇਣਾ, ਮੈਂ ਤੈਨੂੰ ਸੱਚ ਦੱਸਣਾ ਵੇ। ਸੱਚ ਦੱਸਦਾ ਬੜਾ ਰਹਿ ਕੇ। ਘਰ ਸੱਚ ਝੂਠ ਮਾਰੀ ਜਾਂਦੇ ਆ, ਬਾਹਰ ਸੱਚ।
ਆਹੋ।
ਹਾਂ, ਮੈਂ ਸੱਚ ਦੱਸ ਦੇਣਾ ਲੈ।
ਪਤਾ ਗੱਲ ਕੀ?
ਆਹ ਕਿਹੜੀ ਕਿਸਮ ਆ? ਆਹ ਤੇ ਬੜਾ ਤਕੜਾ ਗੰਨਾ ਹੈਂ। ਇਹ ਵੱਖਰਾ ਹੀ ਲਾਤਾ ਜਾਪਦਾ ਲਾਇਆ ਓਏ।
ਮਾਰਨਾ ਕਰੇ।
ਹੈਂ?
ਨਾ, ਆਹ ਲਾਈਏ ਵੀ।
ਉਹ ਬੀ ਦੇ ਲੱਗਦੇ, ਇਹ ਕਿੱਥੋਂ ਚੀਨੀ ਵਾਲਾ ਬੀ ਲੈ ਆਂਦਾ ਤੇ।
ਇਹ ਤੇ ਜਾ ਕੇ ਇਹਨੂੰ ਡਿੱਗ ਪਿਆ ਵਾ, ਖਲੋਤਾ ਵਾ, ਗੋਡਿਆਂ ਦੇ ਨਹੀਂ ਖਲੋਤਾ।
ਨਹੀਂ ਨਹੀਂ, ਇਹ ਗੰਨਾ ਮੋਟਾ ਹੀ ਬੜਾ ਤੇ।
ਇਹ ਬਾਹਰ ਦਾ ਗੰਨਾ ਵਾ।
50। ਤੇ ਬਾਕੀ ਕਿਹੜਾ ਵਾ?
ਓਏ, ਉਹ ਗੰਨੇ ਨਾਲ ਵੱਜ ਗਿਆ, ਐਕਸੀਡੈਂਟ ਹੋ ਗਿਆ ਥੋੜਾ।
ਐਕਸੀਡੈਂਟ, ਐਕਸੀਡੈਂਟ।
ਤੇ ਬਾਕੀ ਗੰਨੇ ਆ? ਨਹੀਂ, ਗੰਨੇ ਬਾਕੀ ਕਿਹੜੇ ਆ?
ਇਹ ਰਲਿਆ ਮਿਲਿਆ ਹੀ ਆ ਬੀ। ਰਲਿਆ ਮਿਲਿਆ ਹੀ ਆ।
ਅੱਛਾ ਅੱਛਾ।
ਉਹ ਪੰਡ ਪਈ ਵੇਖੋ।
ਨਹੀਂ ਨਹੀਂ।
ਵਰਗੀ ਵੀਡੀਓ ਪਾਉਂਦੀ
ਉਹ ਮੈਂ ਇਹ ਵਲੌਗ ਜੇ ਮੈਂ ਨੀ ਭਰਾਵਾ ਗਾਲ ਗੂਲ ਨਹੀਂ ਕੱਟ ਦੇਣੀ ਸਾਰੀ।
ਉਹ ਤਦੇ ਮੈਂ ਕਹਾਂ ਗਾਲ ਜੀ ਨਾ ਕੱਢੀ ਵੀਡੀਓ
ਪਾਉਣੀ ਕਿੱਥੇ ਆ?
ਕਿਤੇ ਨਹੀਂ ਪਾਉਣੀ, ਉਹ ਤੇ ਬਣਾਉਂਦੇ ਆ ਵੈਸੇ ਹੀ, ਇਹ ਗੱਲਾਂ ਬਾਤਾਂ ਹੀ ਆ ਕਿ ਹੋਰ ਕੀ ਏ।
ਦੇਖੋ ਜੀ।
ਪਰ ਤੇਰੇ ਥਾਂ ਹੈਗਾ ਲਾਇਆ ਇੱਧਰ। ਹਾਂ।
ਹੈਂ?
ਚੈੱਕ ਕਰ
ਉਹ ਲਾਇਆ ਖਪਾ ਦੀ ਗੱਲ, ਮੈਂ ਇੱਥੇ ਕੀ ਲੈਣਾ।
ਆ ਨਹੀਂ ਹੈਗਾ ਇੰਨਾ।
ਬਾਹਰ ਗੰਨਾ।
ਉਹਨੇ ਤੇ ਮੁੱਖੇ ਵਾਲੇ ਚੂਹੇ ਚੱਲ ਜਾਂਦੇ ਸੀ, ਇੱਕ ਵਾਰੀ ਲਾਇਆ ਤੇ ਉਹ ਆਖੇ ਭਰਾਵਾ ਪਾਣੀ ਇਹਨੂੰ ਆ ਜਾਂਦਾ ਜੇ, ਨਾ ਲਾਓ ਗੰਨੇ।
ਅਸੀਂ ਹੈਗੇ ਨਾ ਤਿੰਨ, ਦੋ ਅਰਸ਼ੀਆਂ ਕਰਨ ਨਾਲ।
ਨਹੀਂ, ਉਹ ਚਾਰ ਕੁ ਗੰਨੇ ਹੈਗੇ, ਰੂੜੀ ਜੋਗਾ ਤੇ ਹੈਗਾ ਮੇਰੇ ਹਿਸਾਬ ਨਾਲ।
ਦੋ ਪੱਤਾ ਹੀ ਸੀ।
ਉਹ ਦੋ
ਇੱਧਰ ਆ ਲਖਿਆ ਉਹ ਪਿਆ।
ਵਾਕਿਆ ਉਹਦਾ ਬੀਜਾ ਹੋਵੇ ਤੇ ਦੋ ਪੱਤਾਂ ਬੜੀਆਂ।
ਛੱਡ ਕਿਤੇ ਤੁਹਾਨੂੰ ਮੈਨੂੰ।
ਕੀ ਹੋ ਗਿਆ ਜੀ?
ਮਾਰਾ ਆਹ ਲਾਉਣਾ 10 ਮਰਲੇ ਤੇ ਨਾਲ ਲਾਇਆ ਬੀਜ। ਜਾ ਤੈਨੂੰ ਨਾ ਇੰਨੀ ਦੇਸ ਤੈਨੂੰ।
ਇਹ ਏਦਾਂ ਹੀ ਵੇਖ ਕੇ ਲੱਗਦਾ ਜਦੋਂ ਪਤਾ ਗੱਲ ਕਿ ਗੰਨੇ ਪੱਟਾ ਵੱਜੇ ਹੋ ਨਾ, ਵੀ ਉਦੋਂ ਲੱਗਦਾ ਵਾ। ਜਦੋਂ ਗੋਡੀ ਆਉਂਦੀ ਨਾ ਸਾਉਣ ਭਾਦਰੋਂ ਜੋ, ਉਦੋਂ ਪਤਾ ਅੱਗ ਲਾ ਪਰੇ ਚੀਜ਼ ਉਹਦੇ ਕੁੜੀ ਹੋਵੇ।
ਇਹਦੇ ਮਰੋੜੇ ਲੱਗਦੇ ਹੈ। ਉਹਦਾ ਕਮਾਦ ਜ਼ਿਆਦਾ ਉੱਚਾ ਨਹੀਂ?
ਉਹ ਡੂੰਘਾ ਬੜਾ ਲੱਗਾ।
ਡੂੰਘਾ ਵੜ ਪਤਾ ਕਮਾਦ।
ਤੇ ਉਹਨੇ ਕਿਦਾਂ
ਪਿਆ ਨਹੀਂ ਜਾਣਾ ਉਹ ਗੰਨਾ, ਇੱਟੇ ਵਰਗੇ ਕੁੜੀ ਜਾਵੇ।
ਸਾਡਾ ਵਾਲਾ ਦੇ ਟਰੈਕਟਰ।
ਹਾਂ।
ਪਰ ਸਾਡੀ ਗੰਦ ਨੇ ਮਾਰਤਾ, ਨਹੀਂ ਬੰਨਣਾ ਸੀ, ਇਹ ਕਮਾਦ ਨੂੰ ਵਿਖਾਉਂਦੇ ਵੀ।
ਨਹੀਂ, ਉਹ ਦੂਜਾ ਨਹੀਂ, ਨਹੀਂ, ਉਹ ਆੜ ਪੁੱਟ ਕੇ ਲਾਇਆ ਵਾ ਕਿ ਟੋਏ ਪੁੱਟ ਕੇ?
ਏਦਾਂ ਡੂੰਘੀ ਲਾਏ ਮਤਲਬ ਆ ਵੇਖਿਆ ਗਾਂਹ ਕੇ।
ਡਿੱਗਦਾ ਜਾਂਦਾ ਆਨੇ ਨੇ ਡੂੰਘੇ।
ਜਿਹੜੇ ਸਰਦਾਰ ਆ, ਇਹ ਇੱਧਰ ਬੁਲਾਉਣ ਜਾਓ।
ਕਿਹਨੂੰ ਭਾਣੂ? ਇੰਗਲੈਂਡ ਦਾ ਲਗੈਂਡ?
ਇੰਗਲੈਂਡ, ਹਾਂ।
ਉਧਰ ਗੰਨੇ
ਅੱਛਾ, ਇੰਗਲੈਂਡ।
ਸਰਦਾਰ ਸੀ ਇਹ ਜਿਹੇ ਕਿਤੇ ਉੱਧਰ।
ਗੰਨੇ ਛਿੱਲਿਆ ਕਰਨੇ ਇਹਨਾਂ ਨੇ।
ਛੱਡ ਹੀ ਗਈ ਹੈ ਮੈਨੂੰ।
ਆਂਹਦਾ ਗੰਨੇ ਛਿੱਲਿਆ ਕਰਨੇ ਆ। ਪੰਡਾਂ ਪੰਡਾਂ 1, 2, 3, 4, 5, 6।
ਪੰਡ ਦੇ ਵਿੱਚੋਂ ਤਿੰਨ।
ਛੇ ਪੰਡਾਂ ਹੋ ਗਈਆਂ। ਛੇ ਆ, ਛੇ। ਅੱਛਾ, ਉਹ ਪਰੇ ਇੱਕ, ਉਹ ਦੋ ਉਧਰ ਪਈਆਂ।
ਹਾਂ, ਸੱਤ ਭੁਲੇਖਾ।
ਅੱਠ ਹੋ ਗਈਆਂ ਵਾ।
ਤਿੰਨ ਉਧਰ ਪਈਆਂ ਹੁਣ।
ਆ ਉਹ ਫਿਰ ਨੌ ਹੋ ਗਈਆਂ ਤੇ ਤਿੰਨ ਉਹ ਤੇ ਤਿੰਨ ਆ, 6, 7, 8, 9 ਪੰਡਾਂ ਹੋ ਗਈਆਂ। ਕਿ ਪੱਤਾ ਵੇਖਣ ਦੇ ਜੇ?
ਇਹ ਪੱਤਾਂ ਦੇ ਹਿਸਾਬ ਨਾਲ ਪੰਜ ਪੀਪੇ ਬਣੇ। ਐਡਾ ਆਪਾਂ ਆਖਦੇ ਨੇ ਨਾ ਗੰਨੇ ਬੜੇ ਤਗੜੇ ਆ।
ਇਹ ਪੱਤਾ ਹਿਸਾਬ ਨਾਲ ਜੇ ਤੂੰ ਟੀਕੇ ਦਾ ਹਿਸਾਬ ਲਾ ਲਾ ਵੀ ਇਹ ਇੰਨੇ ਦਾ ਟੀਕਾ ਸੀ, ਇੱਥੋਂ ਭਾਵੇਂ ਗਿਣਤੀ ਮੇਰੀਆਂ ਪੱਤਾਂ ਵਾ।
ਆ ਵੱਡੇ ਦੀ ਜਵਾਨਾਂ ਨੇ।
ਉਹ ਵੱਡੇ ਆ, ਸਾਰੇ ਝੜੇ ਆ।
ਐਡੇ ਐਡੇ ਥੋੜੀ।
ਕਿਸਾਨੀ ਦਾ ਪਤਾ।
ਰਹਿੰਦੇ ਸਿੱਧੇ ਗੰਨੇ ਆ।
ਕਿਸਾਨੀ।
ਸਾਰੇ ਕੱਚੇ ਆ।
ਐਦਾਂ ਸੱਜਾ ਆਰਾਮ ਨਾਲ ਕਰ ਦੋ।
ਉਹਨੇ ਨੀ ਲਾਇਆ ਚਿੱਟੀ ਨੇ ਕਮਾਦ? ਹੈਂ?
ਉਹਨੇ ਕੱਢਣਾ।
ਇਹ ਸਾਡੀ ਹੋਣ ਵਾਲੀ ਪਨੀਰੀ ਨੇ ਕਿਸਾਨੀ ਖਤਮ ਕਰਤੀ ਭਾਈ।
ਖਤਮ ਕਰਤੀ ਆ ਕੇ।
ਹੈਂ, ਇਹਦਾ ਪੁੱਛ ਕੇ ਵੇਖ, ਸਾਡੇ ਹੱਥ ਪੈਰੇ ਸਾਡੇ ਨਾ ਸਾਡੇ
ਰਿਸ਼ੀ ਦਿੰਦੇ ਤੇ।
ਇੱਥੇ ਲਾਓ। ਨਹੀਂ, ਨਹੀਂ, ਸਾਡੇ
ਨਹੀਂ, ਗੰਨਾ ਦੇ ਵਿੱਚ ਉਪਣੀ ਵਾਲਾ ਤੇ ਗੁਰੂਆ ਕਟਾ ਗੰਨਾ ਹੋਏ।
ਮੈਂ ਰੱਖਿਆ ਮੈਂ।
ਫੋਨ 'ਚ ਪੂਰਾ ਨਹੀਂ ਆਉਂਦਾ।
ਫੋਨ ਚ ਲੈ।
ਤੁਸੀਂ ਨਾ ਪਤਾ ਕਰੀ ਜਦੋਂ ਪੱਤ ਘਮੇ ਦੇ ਆਈ ਨਾ ਜਦੋਂ।
ਹੈਂ?
ਜਦੋਂ ਪੱਤ ਘਮੇ ਦੇ ਆਈ, ਉਦੋਂ ਲੱਗੂ ਨਾ ਪਤਾ ਵੀ ਖਵਾ ਵਾ ਤੇ ਕੀ ਆ।
ਪਤਾ ਤਾਂ ਉਦੋਂ ਲੱਗਣਾ
ਇਹ ਤੇ ਗੱਲ ਹੈਗੀ।
ਇਹ ਚੰਦਰਮਾ ਕੋਲ ਦੱਸ ਚਲੇ ਗਏ, ਚੰਦਰਮਾ ਕੋਲ ਦੱਸ ਚਲੇ ਗਏ, ਦੱਸਦੇ ਆ।
ਕੌਣ?
ਗੁੜ।
ਚੰਦਰਮਾ ਦੇ ਕਿਹੜਾ ਛੱਡ ਆਇਆ ਗੁੜ?
ਬੁੱਢੇ ਕਹਾਵਤਾਂ ਪੁਰਾਣੀਆਂ ਪੁੱਛੋ। ਇਹਨੂੰ ਚੰਦਰਮਾ ਨੇ ਵੀ ਦੱਸਿਆ ਹੁੰਦਾ ਨਾ, ਚੱਲ ਜਾ ਤੇਰੇ ਮੈਂ ਮੂੰਹ ਚ ਪਾ ਦਾਂਗਾ।
ਐਡਾ ਉੱਚਾ ਹੋ ਜਾਂਦਾ ਗੰਨਾ ਹੈ।
ਗੁੜ ਗੁੜ ਗਿਆ, ਗੁੜ ਗੁੜ ਜਾ ਰੋਇਆ।
ਅੱਛਾ।
ਓਏ ਡਾਕਟਰ, ਪਤਾ ਗੱਲ ਕੀ ਆ?
ਉਹ ਖਲੋ ਜਾ।
ਸਿਆਣਾ ਵਾ। ਆਪਾਂ ਘਰ ਤੇ ਬੈਠੇ ਹੋਈਏ ਨਾ, ਕੋਈ ਵੀ ਆਵੇ ਤੇ ਮਿੱਠੇ ਨੂੰ ਫੜ ਕੇ ਮੂੰਹ 'ਚ ਹੀ ਪਾਉਣਾ।
ਆਹੋ ਆਹੋ।
ਇਹ ਕਿਤੇ ਮਹਾਰਾਜ ਕੋਲ ਗਿਆ, "ਮਹਾਰਾਜ ਜੀ, ਮੇਰਾ ਫੈਸਲਾ ਕਰੋ।" ਉਹਨੇ ਕੀ? ਉਹਨੇ ਕਿਹਾ ਵੀ ਜਿਹੜਾ ਫੜਦਾ ਮੈਨੂੰ ਮੂੰਹ ਪਾ ਲੈਂਦਾ ਵਾ ਤੇ ਮੇਰੀ ਬਚਾ ਕਰਾਓ। ਉਹਦਾ ਮੇਰੇ ਲਾਗੋਂ ਪਛਾਣ ਆ, ਮੇਰਾ ਵੀ ਜੀ ਕਰਦਾ।
ਆਇਆ।
ਇਹੋ ਜਿਹੀ
ਆਹ ਤੇ ਜ਼ਰੂਰੀ ਵਾਲਾ ਸਾਹ ਗੱਲ।
ਆਹੋ। ਨਹੀਂ, ਸਹੀ ਆ ਗਏ।
ਏਦਾਂ ਥੱਲੇ ਵੇਟ ਕੱਢ ਦਈਏ।
ਇੱਦਾਂ ਕੱਢ ਥੱਲੇ, ਸਿੱਧੇ ਕਰਨਾ ਈ।
ਪਾਉ ਦੁਨੀਆ ਦੇ ਮੋਬਾਈਲਾਂ 'ਚ ਹੀ ਮਰ ਗਈ ਆ, ਉਹ ਵੇਖ ਤੂੰ।
ਮਰ ਗਈ ਪਾਉ।
ਉਹ ਪਰਲੇ ਵੱਲ ਵੇਖ ਤੂੰ।
ਵੇਖੋ ਜੀ, ਉਹ ਵੇਖ, ਦੁਨੀਆ ਤੇ ਪਤਾ ਨਹੀਂ ਗੱਲ ਕੀ ਲੈ।
ਹੈਂ?
ਸਾਨੂੰ ਆਂਹਦਾ ਨਾ।
ਸਾਨੂੰ ਆਂਹਦਾ ਫੋਨ ਵੇਂਹਦੇ ਆ।
ਭਾਜੀ ਡਿਸ਼ਾਂ
ਖਾ ਲਿਓ, ਦੜਕਿਆ ਪੀ ਲਿਓ ਜਾ ਕੇ, ਵੇਖ ਲਿਓ ਚੰਗਾ ਦੜਕਿਆ।
ਡਿਸ਼ਾਂ ਨੇ, ਮੋਬਾਈਲਾਂ ਨੇ ਜ਼ਿੰਦਗੀ ਤੇ ਖਰਾਬ ਕਰਤੀ ਆ।
ਇੱਕ ਦੇ ਆਖੇ ਡੰਗਰ ਨਵਾ ਦੋ। ਨਹੀਂ, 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 ਹੋਸ਼ ਖਰਾਬ ਹੁੰਦੇ ਆ।
ਨਹੀਂ, ਜਵਾਨੀ ਖਰਾਬ ਹੀ ਆ, ਉਹ ਪਰੇ ਵੇਖ।
ਜਵਾਨੀ ਖਤਮ ਹੋ ਗਈ ਆ।
ਨੈਟ ਵੇਖੀ ਜਾਂਦੇ ਆ।
ਗੱਲ ਕੀ ਆ?
ਤੇ ਆਸਿਆਂ
ਬਣਾ ਲਾ। ਜਿਹੜੇ ਸਰਦਾਰ ਆ, ਇਹ ਇੱਧਰ ਬੁਲਾਉਣ ਜਾਓ।
ਕਿਹਨੂੰ ਭਾਣੂ ਇੰਗਲੈਂਡ ਦਾ ਇੰਗਲੈਂਡ?
ਇੰਗਲੈਂਡ, ਹਾਂ।
ਅੱਛਾ, ਇੰਗਲੈਂਡ।
ਸਰਦਾਰ ਸੀ ਇਹ ਕਿਤੇ ਉੱਧਰ।
ਗੰਨੇ ਛਿੱਲਿਆ ਕਰਨੇ ਇਹਨਾਂ ਨੇ।
ਛੱਡ ਹੀ ਗਈ ਏ ਮੈਨੂੰ।
ਆਂਹਦਾ ਗੰਨੇ ਛਿੱਲਿਆ ਕਰਨੇ ਆ।
ਇਹ ਬਣਾ ਗਿਆ।
ਪੰਡਾਂ? ਪੰਡਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਪੰਡ ਦੇ ਵਿੱਚੋਂ
ਛੇ ਪੰਡਾਂ ਹੋ ਗਈਆਂ। ਛੇ ਆ, ਛੇ। ਅੱਛਾ, ਉਹ ਪਰੇ ਇੱਕ, ਉਹ ਦੋ ਉੱਧਰ ਪਈਆਂ।
ਹਾਂ, ਸੱਤ ਭੁਲੇਖਾ।
ਅੱਠ ਹੋ ਗਈਆਂ ਵਾ।
ਤਿੰਨ ਉੱਧਰ ਪਈਆਂ ਹੁਣ।
ਉਹ ਫਿਰ ਨੌ ਹੋ ਗਈਆਂ ਤੇ ਤਿੰਨ ਉਹ ਤੇ ਤਿੰਨ ਆ ਛੇ, ਸੱਤ, ਅੱਠ, ਨੌ ਪੰਡਾਂ ਹੋ ਗਈਆਂ। ਕਿ ਪੱਤਾਂ ਵੇਖਣ ਦੇ ਜੇ?
ਇਹ ਪੱਤਾਂ ਦੇ ਹਿਸਾਬ ਨਾਲ ਪੰਜ ਪੀਪੇ ਪੈਣੇ। ਐਡਾ ਆਪਾਂ ਆਖਦੇ ਨੇ ਨਾ ਗੰਨੇ ਬੜੇ ਤਗੜੇ ਆ।
ਪੱਤਾਂ ਹਿਸਾਬ ਨਾਲ ਜੋ ਤੂੰ ਟੀਕੇ ਦਾ ਹਿਸਾਬ ਲਾ ਲਾ ਵੀ ਇਹ ਇੰਨੇ ਦਾ ਟੀਕਾ ਸੀ, ਇੱਥੋਂ ਭਾਵੇਂ ਗਿਣਤੀ ਮੇਰੀਆਂ ਪੱਤਾਂ ਵਾ।
ਆ ਵੱਡੇ ਵੀ ਜਵਾਨਾਂ ਨੇ।
ਉਹ ਵੱਡੇ ਆ, ਸਾਰੇ ਝੜੇ ਆ।
ਐਡੇ ਐਡੇ ਥੋੜੀ
ਕਿਸਾਨੀ ਦਾ ਪਤਾ।
ਰਹਿਣ ਦੇ, ਸਿੱਧੇ ਕਰਨੇ ਆ।
ਕਿਸਾਨੀ।
ਐਦਾਂ ਸੱਜਾ ਆਰਾਮ ਨਾਲ ਕਰ ਦੋ।
ਉਹਨੇ ਨੀ ਲਾਇਆ ਚਿੱਟੀ ਨੇ ਕਮਾਦ? ਹੈਂ?
ਉਹਨੇ ਕੱਢਣਾ।
ਇਹ ਸਾਡੀ ਹੋਣ ਵਾਲੀ ਪਨੀਰੀ ਨੇ ਕਿਸਾਨੀ ਖਤਮ ਕਰਤੀ ਭਾਈ।
ਖਤਮ ਕਰਤੀ ਆ ਕੇ।
ਹੈਂ, ਇਹਦਾ ਪੁੱਛ ਕੇ ਵੇਖ, ਸਾਡੇ ਹੱਥ ਪੈਰੇ ਸਾਡੇ ਨਾ ਸਾਡੇ
ਰਿਸ਼ੀ ਦਿੰਦੇ ਤੇ।
ਪੱਠੇ ਲਾਓ। ਨਹੀਂ ਨਹੀਂ, ਸਾਡੇ
ਨਹੀਂ, ਗੰਨਾ ਦੇ ਵਿੱਚ ਚੁੱਪਣੀ ਵਾਲਾ ਤੇ ਗੁਰੂਆ ਕਟਾ ਗੰਨਾ ਹੋਵੇ।
ਮੈਂ ਰੱਖਿਆ ਮੈਂ।
ਫੋਨ 'ਚ ਪੂਰਾ ਨਹੀਂ ਆਉਂਦਾ।
ਫੋਨ ਚ ਲੈ।
ਦੱਸੂ ਨਾ ਪਤਾ ਕਰੀ ਜਦੋਂ ਪੱਤ ਘਵੇਂ ਦੇ ਆਈ ਨਾ ਜਦੋਂ।
ਹੈਂ?
ਜਦੋਂ ਪੱਤ ਘਵੇਂ ਦੇ ਆਈ ਉਦੋਂ ਲੱਗੂ ਨਾ ਪਤਾ ਵੀ ਖਵਾ ਵਾ ਤੇ ਕੀ ਆ।
ਪਤਾ ਤਾਂ ਉਦੋਂ ਲੱਗਣਾ
ਇਹ ਤੇ ਗੱਲ ਹੈਗੀ।
ਇਹ ਚੰਦਰਮਾ ਕੋਲ ਦੱਸ ਚਲੇ ਗਏ, ਚੰਦਰਮਾ ਕੋਲ ਦੱਸ ਚਲੇ ਗਏ ਦੱਸਦੇ ਆ।
ਕੌਣ?
ਗੁੜ।
ਚੰਦਰਮਾ ਦੇ ਕਿਹੜਾ ਛੱਡ ਆਇਆ ਘੋੜਾ?
ਬੁੱਢੇ ਦੇ ਕਹਾਵਤਾਂ ਪੁਰਾਣੀਆਂ ਪੁੱਛੋ। ਇਹਨੂੰ ਚੰਦਰਮਾ ਨੇ ਵੀ ਦੱਸਿਆ ਹੁੰਦਾ ਨਾ, ਚੱਲ ਜਾ ਤੇਰੇ ਮੈਂ ਮੂੰਹ ਚ ਪਾ ਦਾਂਗਾ।
ਐਡਾ ਉੱਚਾ ਹੋ ਜਾਂਦਾ ਗੰਨਾ ਹੈ।
ਗੁੜ ਗੁੜ ਗਿਆ, ਗੁੜ ਗੁੜ ਜਾ ਕੇ ਰੋਇਆ।
ਅੱਛਾ।
ਓਏ ਡਾਕਟਰ, ਪਤਾ ਗੱਲ ਕੀ ਆ?
ਉਹ ਖਲੋ ਜਾ।
ਤੂੰ ਸਿਆਣਾ ਵਾ, ਆਪਾਂ ਘਰ ਤੇ ਬੈਠੇ ਹੋਈਏ ਨਾ, ਕੋਈ ਵੀ ਆਵੇ ਤੇ ਮਿੱਠੇ ਨੂੰ ਫੜ ਕੇ ਮੂੰਹ 'ਚ ਹੀ ਪਾਉਣਾ।
ਆਹੋ ਆਹੋ।
ਇਹ ਕਿਤੇ ਮਹਾਰਾਜ ਕੋਲ ਗਿਆ, ਮਹਾਰਾਜ ਜੀ ਮੇਰਾ ਫੈਸਲਾ ਕਰੋ। ਉਹਨੇ ਕੀ? ਉਹਨੇ ਵੀ ਜਿਹੜਾ ਫੜਦਾ ਮੈਨੂੰ ਮੂੰਹ ਪਾ ਲੈਂਦਾ ਵਾ ਤੇ ਮੇਰੀ ਬਚਾ ਕਰਾਓ। ਉਹਦਾ ਮੇਰੇ ਲਾਗੋਂ ਵਿਸ਼ਾਹ ਦਾ ਮੇਰਾ ਵੀ ਜੀ ਕਰਦਾ।
ਆਇਆ।
ਇਹੋ ਜਿਹੀ ਆ।
ਆਹ ਤੇ ਜ਼ਰੂਰੀ ਆ ਨਾ ਸਾਹ ਗੱਲ।
ਆਹੋ।
ਚੀਜ਼ ਇਹੋ ਜਿਹੀ।
ਤੁਸੀਂ ਲੋਟ ਦਿਓ।
ਨਹੀਂ, ਸਹੀ ਆ ਗਏ।
ਰਹਿੰਦੇ।
ਇੱਦਾਂ ਥੱਲੇ ਵੇਟ ਕੱਢ ਦਈਏ।
ਇੱਦਾਂ ਕਰਦਾ ਥੱਲੇ ਸਿੱਧੇ ਕਰਨਾ।
ਪਾਉ ਦੁਨੀਆ ਦੇ ਮੋਬਾਈਲਾਂ 'ਚ ਹੀ ਮਰ ਗਈ ਆ, ਉਹ ਵੇਖ ਤੂੰ।
ਮਰ ਗਈ ਪਾਉ।
ਉਹ ਪਰਲੇ ਵੱਲ ਵੇਖ ਤੂੰ।
ਵੇਖੋ ਜੀ, ਉਹ ਵੇਖ ਦੁਨੀਆ ਤੇ ਪਤਾ ਨੀ ਗੱਲ ਕੀ ਲੈ।
ਹੈਂ?
ਸਾਨੂੰ ਆਂਦਾ ਨਾ।
ਸਾਨੂੰ ਆਂਦਾ ਫੋਨ ਵੇਂਦੇ ਆ।
ਮਹਿਲਾ ਨੇ।
ਭਾਜੀ ਡਿਸ਼ਾਂ
ਖਾ ਲਿਓ, ਦੜਕਿਆ ਪੀ ਲਿਓ ਜਾ ਕੇ, ਵੇਖ ਲਓ ਚੰਗਾ ਦੜਕਿਆ।
ਡਿਸ਼ਾਂ ਨੇ ਮੋਬਾਈਲਾਂ ਨੇ ਜ਼ਿੰਦਗੀ ਤੇ ਖਰਾਬ ਕਰਤੀ ਆ।